ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਬਾਬਾ ਨਛੱਤਰ ਦਾਸ ਜੀ ਮਹਾਰਾਜ, ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ, ਜਿੱਥੇ ਮਹੰਤ ਰਾਮਦਾਸ ਜੀ ਜੌਲਾਂ ਵਾਲਿਆਂ ਦੇ ਆਸ਼ੀਰਵਾਦ ਸਦਕਾ ਅਸਥਾਨ ਦੇ ਗੱਦੀ ਨਸ਼ੀਨ ਮਹੰਤ ਗਗਨਦੀਪ ਦਾਸ ਜੀ ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਨਗਰ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੱਢੇ ਗਏ ਮਹਾਨ ਨਗਰ ਕੀਰਤਨ ਦਾ ਪੜਾਅ ਰੱਖਿਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਇਸ ਮੌਕੇ ਜਿੱਥੇ ਮਹੰਤ ਰਾਮਦਾਸ ਜੀ ਅਤੇ ਮਹੰਤ ਗਗਨਦੀਪ ਦਾਸ ਜੀ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਨੂੰ ਸਰੋਪਾ ਦੀ ਬਖਸ਼ਿਸ਼ ਕੀਤੀ, ਉੱਥੇ ਸੰਗਤਾਂ ਲਈ ਚਾਹ ਅਤੇ ਪਕੌੜਿਆਂ ਦੇ ਲੰਗਰ ਅਟੁੱਟ ਵਰਤਾਏ ਗਏ ਅਤੇ ਸੰਗਤਾਂ ਨੇ ਬੜੇ ਹੀ ਪ੍ਰੇਮ ਪਿਆਰ ਨਾਲ ਲੰਗਰ ਦਾ ਪੰਗਤਾਂ ਵਿੱਚ ਬੈਠ ਕੇ ਖੂਬ ਆਨੰਦ ਮਾਣਿਆ। ਇਸ ਮੌਕੇ ਗੁਰਦੁਆਰਾ ਕਮੇਟੀ ਵੱਲੋਂ ਮਹੰਤ ਗਗਨਦੀਪ ਦਾਸ ਜੀ ਦਾ ਸਰੋਪਾ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਰਾਮਦਾਸ ਜੀ ਜੌਲਾਂ ਵਾਲਿਆਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ, ਸੇਵਾਦਾਰਾਂ ਦਾ ਗੱਦੀ ਨਸ਼ੀਨ ਮਹੰਤ ਗਗਨਦੀਪ ਦਾਸ ਜੀ ਵੱਲੋਂ ਧੰਨਵਾਦ ਵੀ ਕੀਤਾ ਗਿਆ ਅਤੇ ਜੀ ਆਇਆਂ ਵੀ ਆਖਿਆ ਗਿਆ। ਉਦਾਸੀਨ ਆਸ਼ਰਮ ਡੇਰਾ ਬਾਬਾ ਨਛੱਤਰ ਦਾਸ ਜੀ ਮਹਾਰਾਜ, ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ
ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ।
ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ।
ਓ ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਓ ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ।
ਤੈਨੂੰ ਦੇ ਤੇਰਿਆਂ ਪਿਆਰਿਆਂ ਦੀ ਲੋੜ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ। ਸਾਨੂੰ
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ। ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ।
ਓ ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ।
ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ। ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ।
ਓ ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ।
ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ
ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ।
ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ,
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ,
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ,
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ।
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ,
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ।
ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ,
ਉਹ ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ।
ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ,
ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਸਹਾਰਿਆਂ ਦੀ ਲੋੜ ਹੈ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ।
ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ,
ਓ ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ, ਓ ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ। ਤੈਨੂੰ ਦੇ ਤੇਰਿਆਂ ਪਿਆਰਿਆਂ ਦੀ ਲੋੜ, ਤੇਰੇ ਦੇ ਤੇਰਿਆਂ ਪਿਆਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ।
ਉਹ ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ। ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ।
ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ।
ਉਹ ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ।
ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ
ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ।
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ।
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ।
ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ।
ਉਹ ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ।
ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ।
ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ।
ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਸੋ ਅੱਜ ਮਹਾਂਪੁਰਸ਼ਾਂ ਦੇ ਸਥਾਨ ਤੇ ਡੇਰੇ ਵਿਖੇ ਜੋ ਕਿ ਪ੍ਰਾਚੀਨ ਨਗਰ ਕੀਰਤਨ ਦੇ ਸਾਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਨਗਰ ਕੀਰਤਨ ਡੇਰੇ ਵਿਖੇ ਪਹੁੰਚਿਆ ਹੈ।
ਸੋ ਇਹ ਸਮਾਗਮ ਆਏ ਸਾਲ ਹੀ ਸਾਰੀਆਂ ਰੰਗੀਆਂ ਨਗਰ ਨਿਵਾਸੀ ਰਲ ਮਿਲ ਕੇ ਇਕੱਤਰ ਹੋ ਕੇ ਇਸ ਸੇਵਾ ਨੂੰ ਨਿਭਾਉਂਦੀਆਂ ਹਨ। ਸੋ ਅੱਜ ਵੀ ਸਾਰੀਆਂ ਸੰਗਤਾਂ ਨੇ, ਨਗਰ ਨਿਵਾਸੀਆਂ ਨੇ, ਮੇਰੇ ਵੀਰਾਂ ਨੇ, ਭਾਈਆਂ ਨੇ, ਮਾਤਾ ਨੇ, ਬੀਬੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਧੰਨ ਧੰਨ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਵਿੱਤਰ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਜੋ ਨਗਰ ਕੀਰਤਨ ਆਏ ਸਾਲ ਸੰਗਤਾਂ ਰਲ ਮਿਲ ਕੇ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੱਢਿਆ ਜਾਂਦਾ ਹੈ। ਸੋ ਇਸ ਨਗਰ ਕੀਰਤਨ ਲੋਕ ਸੰਗਤ ਦੇ ਵਿੱਚ ਏਕਤਾ, ਥਵਾਕ, ਸੰਮਤੀ ਔਰ ਗੁਰਸਿੱਖੀ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਲਿਜਾਣ ਵਾਸਤੇ ਇਹੋ ਜਿਹੇ ਸਮਾਗਮ ਹੁੰਦੇ ਨੇ। ਸੋ ਸ਼ਹਿਨਸ਼ਾਹ ਨੇ ਆਪਣੀ ਖਾਤਰ ਕਿੰਨੀ ਕੁਰਬਾਨੀ ਦਿੱਤੀ ਹੈ, ਸੋ ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਆਪਾਂ ਭੁੱਲ ਨਹੀਂ ਸਕਦੇ। ਸੋ ਉਹਨਾਂ ਦੀ ਬਹੁਤ ਬਹੁਤ ਕੁਰਬਾਨੀ ਹੈ। ਸੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਆਗਮਨ ਦਿਹਾੜਾ ਜਿਹੜਾ ਆਪਾਂ ਰਲ ਮਿਲ ਕੇ ਸਾਰੇ ਮਨਾਉਂਦੇ ਹਾਂ। ਸੋ ਇਸੇ ਤਰ੍ਹਾਂ ਹੀ ਨਗਰ ਨਿਵਾਸੀ ਸੰਗਤਾਂ, ਨਗਰ ਨਿਵਾਸੀ ਰੰਗੀਆਂ ਗਵਿੰਦ, ਮਹੰਤ ਗਗਨਦੀਪ ਦਾਸ ਜੀ ਤਥਾ ਇਹਨਾਂ ਦੇ ਮਿੱਤਰ ਸੱਜਣ ਪ੍ਰੇਮੀ ਜੋ ਵੀ ਸੰਗਤ ਡੇਰੇ ਵਿੱਚ ਇਕੱਤਰ ਹੁੰਦੀ ਹੈ, ਸੋ ਸਾਰੀਆਂ ਹੀ ਸੰਗਤਾਂ ਨੇ ਬੜੇ ਚਾਅ ਨਾਲ, ਬੜੇ ਮਲਾਹ ਦੇ ਨਾਲ, ਬੜੇ ਪ੍ਰੇਮ ਦੇ ਨਾਲ ਇਸ ਸਮਾਗਮ ਨੂੰ ਮਨਾਇਆ ਹੈ। ਸੋ ਗੁਰੂ ਕਿਰਪਾ ਕਰਨ, ਇਹੋ ਜਿਹੇ ਸਮਾਗਮ ਆਏ ਸਾਲ ਹੀ ਗੁਰੂ ਕਰਾਉਂਦੇ ਰਹਿਣ, ਚੜ੍ਹਦੀਆਂ ਕਲਾਂ ਰੱਖਣ, ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਨਗਰ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਰਾਤ ਦੁੱਗਣੀ ਤਰੱਕੀ ਬਖਸ਼ੇ। ਗੁਰੂ ਪਾਤਸ਼ਾਹ ਮਿਹਰ ਕਰੇ ਖੇਤੀਬਾੜੀ 'ਤੇ, ਡੰਗਰ ਪਸ਼ੂ 'ਤੇ, ਪਰਿਵਾਰਾਂ ਦੇ ਵਿੱਚ ਦੁੱਖ ਤਕਲੀਫ ਦੀ ਅੰਸ਼ ਨਾ ਰਹਿਣ ਦੇਵੇ। ਗੁਰੂ ਪਾਤਸ਼ਾਹ ਚੜ੍ਹਦੀਆਂ ਕਲਾਂ ਰੱਖੇ ਸਾਰਿਆਂ 'ਤੇ। ਸੋ ਸਾਰਿਆਂ ਹੀ ਸੰਗਤਾਂ ਦਾ ਅਸੀਂ ਡੇਰੇ ਵੱਲੋਂ Mhant Gagandeep Dass Ji ਔਰ ਬਾਬਾ ਜੀਆਂ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ, ਔਰ ਵੀ ਜੋ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ, ਜੋ ਸਵੇਰ ਤੋਂ ਲੈ ਕੇ ਲਗਾਤਾਰ ਲੰਗਰ ਦੀ ਸੇਵਾ ਕਰਦੇ ਨੇ। ਸੋ ਮਾਈਆਂ ਦਾ ਵੀ, ਮੇਰੀਆਂ ਭੈਣਾਂ ਦਾ ਵੀ, ਸੋ ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਸ੍ਰੀ ਚੰਦਰ ਮਹਾਰਾਜ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ, ਮਿਹਰ ਭਰਿਆ ਹੱਥ ਰੱਖਣ, ਸਿਰ 'ਤੇ ਚੜ੍ਹਦੀਆਂ ਕਲਾਂ ਕਰਨ। ਸੋ ਸਾਡੇ ਬਹੁਤ ਹੀ ਹਰਮਨ ਪਿਆਰੇ ਜੋ ਇਹ ਪ੍ਰੋਗਰਾਮ ਨੂੰ ਲਾਈਵ ਕਰਦੇ ਨੇ, ਗਰੋਵਰ ਜੀ ਸ਼ੇਰਪੁਰ ਤੋਂ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਬੜੇ ਪ੍ਰੇਮ ਦੇ ਨਾਲ, ਬੜੀ ਹੀ ਸ਼ਰਧਾ ਦੇ ਨਾਲ, ਪ੍ਰੇਮ ਭਾਵਨਾ ਦੇ ਨਾਲ ਇਸ ਪ੍ਰੋਗਰਾਮ ਨੂੰ ਉਲੀਕਦੇ ਹਨ ਔਰ ਕਵਰ ਕਰਦੇ ਹਨ। ਸੋ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਸੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਜੀ ਆ ਕਹਿੰਦੇ ਹਾਂ। ਇਹ ਜਿਹੇ ਮੇਲੇ ਲੱਗਦੇ ਰਹਿਣ, ਸੰਗਤਾਂ ਇਕੱਠੀਆਂ ਹੁੰਦੀਆਂ ਰਹਿਣ, ਨਗਰਾਂ ਦੀਆਂ ਚੜ੍ਹਦੀਆਂ ਕਲਾਂ ਰਹਿਣ। ਧੰਨ ਧੰਨ ਬਾਬਾ ਸ੍ਰੀ ਚੰਦ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੜ੍ਹਦੀਆਂ ਕਲਾਂ ਰੱਖਣ, ਮਿਹਰ ਭਰਿਆ ਹੱਥ ਰੱਖਣ, ਅੰਗ ਸੰਗ ਹੋ ਕੇ ਸਹਾਈ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।